ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਿਰਫ ਸੁੱਖ ਹੀ ਸੁੱਖ ਪ੍ਰਾਪਤ ਕਰਨਾ ਚਾਹੁੰਦੇ ਹੋ ਤੇ ਜੇਕਰ ਤੁਸੀਂ ਸਾਡੀ ਦੱਸੀ ਹੋਈ ਜੁਗਤੀ ਨੂੰ ਅਪਣਾ ਲੈਂਦੇ ਹੋ ਤਾਂ ਵੇਖ ਲੈਣਾ ਕਿ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਦੂਰ ਚਲੇ ਜਾਣਗੇ ਤੇ ਸੁੱਖ ਤੁਹਾਡੀ ਜ਼ਿੰਦਗੀ ਦੇ ਵਿੱਚ ਪ੍ਰਵੇਸ਼ ਕਰ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਲਈ ਬਣ ਜਾਵੇ ਅਤੇ ਤੁਹਾਡੀ ਜ਼ਿੰਦਗੀ ਸੱਚਮੁੱਚ ਹੀ ਸੁਖਮਈ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਕਿ ਹਰੇਕ ਹੀ ਇਨਸਾਨ ਚਾਹੁੰਦਾ ਹੈ ਕਿ ਅਸੀਂ ਸੁਖੀ ਰਹੀਏ, ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਹੋਣ, ਸਭ ਠੀਕ ਠਾਕ ਹੀ ਰਵੇ, ਕਦੇ ਸਾਨੂੰ ਦੁੱਖਾਂ ਦਾ ਮੂੰਹ ਨਾ ਵੇਖਣਾ ਪਵੇ। ਹਮੇਸ਼ਾ ਸੁੱਖ ਮੰਗਦੇ ਹਨ, ਪਰ ਕਦੀ ਇਹ ਨਹੀਂ ਸੋਚਿਆ ਕਿ ਅਸੀਂ ਸੁਖੀ ਰਹਿਣ ਦੇ ਲਈ ਕਰਦੇ ਕੀ ਹਾਂ। ਆਪਾਂ ਚਾਹੁੰਦੇ ਹਾਂ ਕਿ ਸਾਨੂੰ ਸਭ ਕੁਝ ਮਿਲ ਜਾਵੇ, ਪਰ ਅਸੀਂ ਕਰੀਏ ਵੀ ਕੁਝ ਨਾ। ਪਰ ਇਹ ਕੁਦਰਤ ਦਾ ਨਿਯਮ ਹੈ ਕਿ ਜੇ ਕੁਝ ਪ੍ਰਾਪਤ ਕਰਨਾ ਹੈ ਤੇ ਕੁਝ ਕਰਨਾ ਵੀ ਪੈਣਾ ਹੈ। ਜੋ ਆਪਾਂ ਕਿਸੇ ਨੂੰ ਦੇਨੇ ਹਾਂ, ਉਸ ਦਾ ਦੁੱਗਣਾ ਹੀ ਸਾਨੂੰ ਪ੍ਰਾਪਤ ਹੋ ਜਾਂਦਾ ਹੈ। ਜਿਵੇਂ ਮੰਨ ਲਓ, ਜੇ ਆਪਾਂ ਕਿਸੇ ਦੇ ਨਾਲ ਪਿਆਰ ਨਾਲ ਗੱਲ ਕਰੀਏ ਤੇ ਅਗਲਾ ਵੀ ਸਾਨੂੰ ਦੁੱਗਣਾ ਪਿਆਰ ਤੇ ਇੱਜ਼ਤ ਮਾਣ ਦੇ ਕੇ ਬੁਲਾਵੇਗਾ। ਪਰ ਜੇ ਕਿਸੇ ਨੂੰ ਅਸੀਂ ਮੰਦੇ ਬੋਲ ਬੋਲਦੇ ਹਾਂ ਜਾਂ ਕਹਿ ਲਓ ਕਿ ਕਿਸੇ ਨੂੰ ਕਿਤੇ ਗਾਲ ਹੀ ਕੱਢ ਦਿੰਦੇ ਹਾਂ, ਤਾਂ ਅਗਲਾ ਸਾਨੂੰ ਇੱਕ ਦੇ ਬਦਲੇ ਚਾਰ ਸੁਣਾਵੇਗਾ, ਕਿਉਂਕਿ ਅੱਜ ਕੱਲ੍ਹ ਜ਼ਮਾਨਾ ਹੀ ਇਹੀ ਹੈ ਸਾਧ ਸੰਗਤ ਜੀ। ਹੁਣ ਇਹ ਆਪਣੇ ਤੇ ਡਿਪੈਂਡ ਕਰਦਾ ਹੈ ਕਿ ਆਪਾਂ ਪ੍ਰਾਪਤ ਕਰਨਾ ਕੀ ਹੈ, ਕਿ ਜੋ ਦੇਵਾਂਗੇ ਉਹੀ ਤਾਂ ਵਾਪਸ ਮਿਲੇਗਾ। ਜੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਨਿੱਕਾ ਜਿਹਾ ਵੀ ਬਦਲਾਵ ਲੈ ਕੇ ਆ ਜਾਈਏ ਤਾਂ ਬਹੁਤ ਕੁਝ ਸਾਡੀ ਜ਼ਿੰਦਗੀ ਦੇ ਵਿੱਚ ਬਦਲ ਸਕਦਾ ਹੈ, ਜਿਸ ਦੇ ਨਾਲ ਸਾਡੀ ਜ਼ਿੰਦਗੀ ਸੁਖਮਈ ਹੋ ਸਕਦੀ ਹੈ। ਤੇ ਜਿਸ ਤਰ੍ਹਾਂ ਇਨਸਾਨ ਨੂੰ ਬਰਬਾਦ ਕਰਨ ਦੇ ਲਈ ਇੱਕ ਮਾੜੀ ਆਦਤ ਹੀ ਕਾਫੀ ਹੁੰਦੀ ਹੈ ਤੇ ਦੂਜੇ ਪਾਸੇ ਇੱਕ ਚੰਗੀ ਆਦਤ ਕਾਮਯਾਬ ਵੀ ਬਣਾ ਸਕਦੀ ਹੈ। ਤੇ ਆਓ ਆਪਾਂ ਵੀ ਆਪਣੀਆਂ ਆਦਤਾਂ ਦੇ ਵਿੱਚ ਸੁਧਾਰ ਕਰ ਲਈਏ ਤਾਂ ਕਿ ਸਾਡੀ ਜ਼ਿੰਦਗੀ ਸੁਖਮਈ ਹੋ ਜਾਵੇ। ਸਾਧ ਸੰਗਤ ਜੀ, ਸ੍ਰੀ ਅੰਮ੍ਰਿਤਸਰ ਸਾਹਿਬ ਧੰਨ ਗੁਰੂ ਰਾਮਦਾਸ ਜਦੋਂ ਇਹ ਨਾਮ ਲੈਂਦੇ ਹਾਂ ਤੇ ਸਾਡੇ ਅੱਖਾਂ ਸਾਹਮਣੇ ਦਰਬਾਰ ਸਾਹਿਬ ਦਾ ਅਨੋਖਾ ਹੀ ਦ੍ਰਿਸ਼ ਬਣ ਜਾਂਦਾ ਹੈ। ਤੁਹਾਡੇ ਨਾਲ ਵੀ ਇਹ ਅਚਾਨਕ ਹੁੰਦਾ ਹੀ ਹੋਵੇਗਾ। ਸਾਧ ਸੰਗਤ ਜੀ, ਗੁਰੂ ਦੀ ਵਡਿਆਈ ਤਾਂ ਅਸੀਂ ਕਰ ਹੀ ਨਹੀਂ ਸਕਦੇ ਤੇ ਨਾ ਹੀ ਕਦੇ ਸਿੱਖ ਕਹਿੰਦੇ ਹਨ ਕਿ ਗੁਰੂ ਦੀ ਵਡਿਆਈ ਕਰੋ, ਸਤਿਕਾਰ ਕਰੋ। ਬਣਦਾ ਸਤਿਕਾਰ ਹੈ ਤੁਹਾਡੇ ਲਈ ਕਰਨਾ ਜੋ ਬਹੁਤ ਹੀ ਜ਼ਰੂਰੀ ਹੈ। ਗੁਰੂ ਆਪ ਹੀ ਪਰ ਸਤਿਕਾਰ ਲੈ ਲੈਂਦੇ ਹਨ। ਗੁਰੂ ਜੀ ਐਸੇ ਕੌਤਕ ਕਰਦੇ ਹਨ ਕਿ ਮਨੁੱਖ ਆਪਣੇ ਆਪ ਹੀ ਸਾਧ ਸੰਗਤ ਜੀਓ ਗੁਰੂਆਂ ਦਾ ਸਤਿਕਾਰ ਕਰਨ ਲੱਗ ਜਾਂਦੀ ਹੈ। ਉੱਥੇ ਇੱਕ ਘਟਨਾ ਵਾਪਰੀ। ਇਹ ਘਟਨਾ 1974 ਦੀ ਹੈ, ਰਾਜਪੁਰੇ ਦੀ ਘਟਨਾ ਹੈ ਇਹ ਸਾਧ ਸੰਗਤ ਜੀ, ਕਿ ਉੱਥੇ ਇੱਕ ਵਾਇਰ ਫੈਕਟਰੀ ਸੀ। ਵਾਇਰ ਫੈਕਟਰੀ ਦੇ ਵਿੱਚ ਇੱਕ ਧੰਨਾ ਸਿੰਘ ਨਾਮ ਦਾ ਗੁਰਸਿੱਖ ਡਰਾਈਵਰੀ ਕਰਦਾ ਸੀ।
ਨੌਕਰੀ ਉੱਥੇ ਕਰਦਾ ਸੀ। ਉੱਥੋਂ ਦੀਆਂ ਅਚਾਨਕ ਹੀ ਪਤਾ ਨਹੀਂ ਕੀ ਹੋਇਆ ਕਿ ਮਸ਼ੀਨਾਂ ਖਰਾਬ ਹੋ ਗਈਆਂ। ਜਿਹੜੀਆਂ ਮਸ਼ੀਨਾਂ ਸਨ ਉਹ ਜਰਮਨ ਤੋਂ ਲਿਆਂਦੀਆਂ ਹੋਈਆਂ ਸਨ। ਜਰਮਨ ਦੀਆਂ ਮਸ਼ੀਨਾਂ ਦਾ ਉੱਥੇ ਕੋਈ ਮਕੈਨਿਕ ਵੀ ਨਹੀਂ ਸੀ। ਇਸ ਲਈ ਜਰਮਨ ਤੋਂ ਹੀ ਸਪੈਸ਼ਲ ਇੱਕ ਇੰਜੀਨੀਅਰ ਨੂੰ ਬੁਲਾਇਆ ਗਿਆ। ਉਹ ਇੰਜੀਨੀਅਰ ਆਇਆ, ਉਹਨੇ ਬੜੇ ਸਮੇਂ ਵਿੱਚ 1-2 ਦਿਨਾਂ ਦੇ ਵਿੱਚ ਉਹਨਾਂ ਮਸ਼ੀਨਾਂ ਨੂੰ ਠੀਕ ਕਰ ਦਿੱਤਾ, ਪਰ ਉਹਦੇ ਕੋਲੋਂ 2-4 ਦਿਨ ਬਾਕੀ ਹੋਰ ਸੀ। ਉਹ ਡਰਾਈਵਰ ਧੰਨਾ ਸਿੰਘ ਨੂੰ ਕਹਿੰਦਾ ਕਿ ਇੱਥੇ ਕੋਈ ਘੁੰਮਣ ਨੂੰ ਜਗ੍ਹਾ ਹੈ, ਮੈਂ ਘੁੰਮ ਕੇ ਆਉਣਾ ਚਾਹੁੰਦਾ ਹਾਂ। ਕਿਉਂਕਿ ਸਾਧ ਸੰਗਤ ਜੀ ਉਹ ਗੁਰਸਿੱਖ ਹੈ। ਗੁਰਸਿੱਖਾਂ ਲਈ ਸਭ ਤੋਂ ਸੋਹਣੀ ਜਗ੍ਹਾ ਤੇ ਵਧੀਆ ਜਗ੍ਹਾ ਧੰਨ ਗੁਰੂ ਰਾਮਦਾਸ ਜੀ ਦਾ ਦਰਬਾਰ ਹੀ ਹੁੰਦਾ ਹੈ। ਮਨਮੋਹਕ ਦ੍ਰਿਸ਼। ਡਰਾਈਵਰ ਧੰਨਾ ਸਿੰਘ ਨੇ ਉਸ ਇੰਜੀਨੀਅਰ ਨੂੰ ਕਿਹਾ, ਜਰਮਨ ਇੰਜੀਨੀਅਰ ਨੂੰ ਕਿਹਾ ਕਿ ਤੁਸੀਂ ਗੋਲਡਨ ਟੈਂਪਲ ਦਾ ਨਾਮ ਸੁਣਿਆ ਹੈ? ਤੇ ਉਹ ਕਹਿੰਦਾ ਕਿ ਹਾਂ, ਮੈਂ ਸੁਣਿਆ ਹੈ। ਕਹਿੰਦਾ ਮੈਂ ਤੁਹਾਨੂੰ ਗੋਲਡਨ ਟੈਂਪਲ ਲੈ ਕੇ ਜਾਵਾਂਗਾ। ਦੂਸਰੇ ਹੀ ਦਿਨ ਉਹ ਤਿਆਰ ਹੋ ਕੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਪਹੁੰਚ ਗਏ, ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਪਾਸ। ਸਭ ਤੋਂ ਪਹਿਲਾਂ ਉੱਥੇ ਜੋੜੇ ਉਹਨਾਂ ਨੇ ਉਤਾਰੇ। ਜਦੋਂ ਉਹਨਾਂ ਨੂੰ ਕਿਹਾ ਗਿਆ ਕਿ ਇੰਜੀਨੀਅਰ, ਜਦੋਂ ਉਸ ਨੂੰ ਕਿਹਾ ਗਿਆ ਇੰਜੀਨੀਅਰ ਨੂੰ, ਉਹ ਕਹਿੰਦਾ ਜੋੜੇ ਕਿਉਂ ਉਤਾਰਨੇ ਨੇ? ਤੇ ਧੰਨਾ ਸਿੰਘ ਜੀ ਕਹਿੰਦਾ ਕਿ ਸਾਡੇ ਇੱਥੇ ਮਰਿਆਦਾ ਹੈ, ਕਾਨੂੰਨ ਹੈ ਕਿ ਸਾਨੂੰ ਜੋੜੇ ਇੱਥੇ ਹੀ ਉਤਾਰਨੇ ਪੈਣਗੇ। ਉਹਨੇ ਉਤਾਰ ਕੇ ਅੱਗੇ ਚਲੇ ਗਏ। ਜਦੋਂ ਚਰਨ ਗੰਗਾ ਵਿੱਚੋਂ ਚਰਨ ਧੋ ਕੇ ਲੰਗਰ ਦੇ ਲਾਗੋਂ ਲੰਘੇ ਤਾਂ ਗੁਰਸਿੱਖਾਂ ਨੇ ਕਿਹਾ ਕਿ ਤੁਸੀਂ ਵੀ ਚਰਨ ਧੋ ਕੇ ਹੀ, ਆਪਣੇ ਪੈਰ ਧੋ ਕੇ ਹੀ ਅਗਾਂਹ ਵਧੋ। ਚਲੋ ਉਹਨੇ ਉਹ ਗੱਲ ਵੀ ਮੰਨ ਲਈ ਕਿ ਪੈਰ ਧੋ ਲਏ ਤੇ ਫਿਰ ਸਿਰ ਢੱਕਣ ਬਾਰੇ ਵੀ ਉਸ ਨੂੰ ਕਿਹਾ ਗਿਆ। ਉਹਨੇ ਸਿਰ ਵੀ ਢੱਕ ਲਿਆ, ਕਿਉਂਕਿ ਇਹ ਧੰਨਾ ਸਿੰਘ ਨੇ ਕਿਹਾ ਕਿ ਸਾਡੇ ਕਾਨੂੰਨ ਹੈ, ਇਹ ਤੁਹਾਨੂੰ ਮੰਨਣਾ ਹੀ ਪੈਣਾ ਹੈ। ਹੁਣ ਇਹ ਸਿਰ ਢੱਕਿਆ ਹੋਇਆ ਅੰਦਰ ਗਏ। ਜਦੋਂ ਅੰਦਰ ਗਿਆ ਉਹ ਪੁੱਛਦਾ ਕਿ ਇੱਥੇ ਇੰਨੀ ਸਾਫ਼ ਸਫਾਈ ਕਿਵੇਂ ਹੈ? ਡਰਾਈਵਰ ਧੰਨਾ ਸਿੰਘ ਨੇ ਜਵਾਬ ਦਿੱਤਾ ਕਿ ਇੱਥੇ ਬਹੁਤ ਹੀ ਲੋਕ ਸਵੇਰੇ ਸਵੇਰ ਸੇਵਾ ਦੇ ਲਈ ਆਉਂਦੇ ਹਨ, ਉਹ ਸੇਵਾ ਕਰਦੇ ਹਨ, ਸਾਫ਼ ਸਫਾਈ ਵੀ ਸਾਧ ਸੰਗਤ ਹੀ ਰੱਖਦੀ ਹੈ। ਉਸ ਤੋਂ ਬਾਅਦ ਉਹ ਅੰਦਰ ਗਏ। ਦਰਬਾਰ ਸਾਹਿਬ ਜਾ ਕੇ ਅੰਦਰ ਉਸਨੇ ਮੱਥਾ ਟੇਕਿਆ। ਰਾਗੀ ਸਿੰਘ ਕੀਰਤਨ ਕਰ ਰਹੇ ਸਨ, ਰਾਗੀਆਂ ਦੇ ਪਿੱਛੇ ਬੈਠ ਗਏ। ਕੀਰਤਨ ਸੁਣਦੇ ਰਹੇ, ਸੁਣਦੇ ਰਹੇ। 3 ਘੰਟੇ ਬੀਤ ਗਏ, ਪਰ ਉਹਨਾਂ ਨੂੰ 3 ਘੰਟੇ ਸਿਰਫ 10 ਮਿੰਟ ਵਰਗੇ ਹੀ ਲੱਗੇ। ਦੋਨਾਂ ਦਾ ਹੀ ਮਨ ਜੁੜਿਆ ਰਿਹਾ। ਆਖਿਰਕਾਰ ਡਰਾਈਵਰ ਧੰਨਾ ਸਿੰਘ ਨੂੰ ਤਾਂ ਪੰਜਾਬੀ ਆਉਂਦੀ ਸੀ, ਗੁਰਮੁਖੀ ਵੀ ਆਉਂਦੀ ਸੀ, ਕੀਰਤਨ ਦੀ ਸਮਝ ਆ ਰਹੀ ਸੀ। 3 ਘੰਟਿਆਂ ਦੇ ਬਾਅਦ ਧੰਨਾ ਸਿੰਘ ਨੇ ਸੋਚਿਆ ਕਿ ਇਹਨਾਂ ਨੂੰ ਤਾਂ ਸਮਝ ਵੀ ਨਹੀਂ ਆ ਰਹੀ ਹੋਣੀ, ਮੈਂ ਐਵੇਂ ਇਹਨਾਂ ਨੂੰ ਧੱਕੇ ਨਾਲ ਬਿਠਾਈ ਬੈਠਾ ਹਾਂ, ਸ਼ਾਇਦ ਬੁਰਾ ਨਾ ਮੰਨ ਜਾਣ, ਮਜਬੂਰੀ ਵਿੱਚ ਹੀ ਨਾ ਬੈਠੇ ਹੋਣ ਕਿ ਮੈਂ ਬੈਠਾ ਹਾਂ, ਮੇਰੇ ਕਰਕੇ ਨਾ ਸਾਧ ਸੰਗਤ ਜੀ ਇਹ ਬਾਹਰ ਜਾਣ ਲਈ ਕਹਿ ਰਹੇ ਹੋਣ। ਉਸਨੇ ਉੱਠ ਕੇ ਜਰਮਨ ਦੇ ਗੋਰੇ ਨੂੰ ਪੁੱਛਿਆ ਵੀ ਧੰਨਾ ਸਿੰਘ, ਤੁਹਾਨੂੰ ਕੀਰਤਨ ਦੀ ਸਮਝ ਆ ਰਹੀ ਸੀ ਜੋ ਉਹ ਬੋਲ ਬੁਲਾ ਰਹੇ ਸਨ? ਤਾਂ ਧੰਨਾ ਸਿੰਘ ਕਹਿੰਦਾ, ਹਾਂਜੀ ਬਿਲਕੁਲ ਆ ਰਹੀ ਸੀ ਮੈਨੂੰ ਸਮਝ, ਕਿਉਂਕਿ ਮੈਂ ਗੁਰਮੁਖੀ ਭਾਸ਼ਾ ਵਿੱਚ ਕੀਰਤਨ ਉੱਥੇ ਹੋ ਰਿਹਾ ਸੀ ਤੇ ਮੈਨੂੰ ਗੁਰਮੁਖੀ ਭਾਸ਼ਾ ਆਉਂਦੀ ਹੈ। ਤੇ ਧੰਨਾ ਸਿੰਘ ਕਹਿੰਦਾ ਕਿ ਮੈਨੂੰ ਗੋਰਾ ਕਹਿੰਦਾ, ਨਹੀਂ, ਕੀਰਤਨ ਤਾਂ ਜਰਮਨ ਭਾਸ਼ਾ ਵਿੱਚ ਹੋ ਰਿਹਾ ਸੀ, ਤੈਨੂੰ ਤਾਂ ਜਰਮਨ ਭਾਸ਼ਾ ਆਉਂਦੀ ਨਹੀਂ। ਉਹ ਬੜਾ ਹੈਰਾਨ ਹੋਇਆ। ਧੰਨਾ ਸਿੰਘ ਸਮਝ ਗਿਆ ਕਿ ਇਹ ਗੁਰੂ ਰਾਮਦਾਸ ਜੀ ਦੀ ਹੀ ਵਡਿਆਈ ਹੈ, ਉਹਨਾਂ ਦੀ ਹੀ ਕਿਰਪਾ ਹੈ, ਉਹਨਾਂ ਦਾ ਹੀ ਇੱਕ ਅਨੋਖਾ ਕੌਤਕ ਵਾਪਰਿਆ ਹੈ। ਉਸ ਗੋਰੇ ਜਰਮਨ ਦੇ ਨੇ ਦਰਬਾਰ ਸਾਹਿਬ ਦੀਆਂ ਫੋਟੋਆਂ ਵੀ ਲਈਆਂ, ਦੇਗ ਵੀ ਕਰਵਾਈ, ਫਿਰ ਪਰਕਰਮਾ ਕੀਤੀ ਤੇ ਮੱਥਾ ਟੇਕਿਆ। ਫਿਰ ਉਹ ਧੰਨਾ ਸਿੰਘ ਨੂੰ ਲੈ ਕੇ ਲੰਗਰ ਹਾਲ ਵੱਲ ਚਲਿਆ ਗਿਆ। ਉੱਥੇ ਜਾ ਕੇ ਉਹਨਾਂ ਨੇ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕ ਕੇ ਜਦੋਂ ਬਰਤਨ ਰੱਖੇ ਜਾਂ ਸੇਵਾਦਾਰਾਂ ਨੂੰ ਫੜਾਏ, ਤਾਂ ਫਿਰ ਉਹ ਗੋਰਾ ਜਰਮਨ ਦਾ ਕਹਿਣ ਲੱਗਿਆ ਕਿ ਇੱਥੇ ਛਕੇ ਹੋਏ ਪ੍ਰਸ਼ਾਦੇ ਦੀ, ਭੋਜਨ ਦੀ ਆਪਾਂ ਕੀ ਸੇਵਾ ਕਰ ਸਕਦੇ ਹਾਂ, ਇੱਥੇ ਪੈਸੇ ਕਿੱਥੇ ਦੇਣੇ ਹੁੰਦੇ ਹਨ? ਤਾਂ ਧੰਨਾ ਸਿੰਘ ਨੇ ਕਿਹਾ ਕਿ ਇਹ ਫ੍ਰੀ ਫੂਡ ਹੈ, ਇਹਦੀ ਆਪਾਂ ਕੋਈ ਵੀ ਪੈਸੇ ਨਹੀਂ ਦੇਣੇ, ਇਹ ਲੰਗਰ ਪ੍ਰਸ਼ਾਦਾ ਭੇਟਾ ਰਹਿਤ ਫ੍ਰੀ ਹੈ। ਇਹ ਗੱਲ ਸੁਣ ਕੇ ਜਰਮਨ ਦਾ ਗੋਰਾ ਬਹੁਤ ਹੀ ਪ੍ਰਭਾਵਿਤ ਹੋਇਆ ਤੇ ਬੜਾ ਖੁਸ਼ ਹੋਇਆ। ਉਸ ਤੋਂ ਬਾਅਦ ਉਹ ਗੋਰਾ ਸ਼ਾਮ ਤੱਕ ਉੱਥੇ ਹੀ ਰਿਹਾ ਦਰਬਾਰ ਸਾਹਿਬ। ਜਦੋਂ ਸ਼ਾਮ ਦਾ ਸਮਾਂ ਹੋਇਆ, ਮਹਾਰਾਜ ਜੀ ਦਾ ਸੁੱਖ ਆਸਣ ਹੋਇਆ। ਸਮਾਪਤੀ ਤੋਂ ਬਾਅਦ ਹੀ ਮਹਾਰਾਜ ਦੇ ਸਰੂਪ ਦਰਬਾਰ ਸਾਹਿਬ ਤੋਂ ਅਕਾਲ ਤਖਤ ਜਾਣ ਲੱਗਾ ਤਾਂ ਉਹ ਗੋਰਾ ਪੁੱਛਦਾ ਹੈ ਕਿ ਇਹ ਕੀ ਹੋ ਰਿਹਾ ਹੈ? ਤਾਂ ਧੰਨਾ ਸਿੰਘ ਕਹਿਣ ਲੱਗਾ ਕਿ ਮਹਾਰਾਜ ਜੀ ਦੇ ਵਾਸਤੇ ਵਿਸ਼ਰਾਮ ਅਸਥਾਨ ਵੱਲ ਉਹਨਾਂ ਨੂੰ ਲੈ ਕੇ ਜਾ ਰਹੇ ਹਨ। ਤਾਂ ਉਸ ਗੋਰੇ ਨੇ ਪਾਲਕੀ ਨੂੰ ਮੋਢਾ ਦਿੱਤਾ, ਅਕਾਲ ਤਖਤ ਦੇ ਨਾਲ ਮਹਾਰਾਜ ਜੀ ਦੇ ਨਾਲ ਅਕਾਲ ਤਖਤ ਸਾਹਿਬ ਚਲਿਆ ਗਿਆ। ਉਹ ਨਾਲ ਹੀ ਮੋਢਾ ਦੇ ਕੇ ਅਕਾਲ ਤਖਤ ਸਾਹਿਬ ਤੱਕ ਚਲਿਆ ਗਿਆ। ਸਮਾਪਤੀ ਹੋ ਗਈ। ਧੰਨਾ ਸਿੰਘ ਨੂੰ ਕਹਿੰਦਾ, ਆਪਾਂ ਕਿੱਥੇ ਸੌਣਾ ਹੈ, ਕਿਉਂਕਿ ਜਿਹੜੇ ਸਵੇਰ ਦੇ ਇੱਥੇ ਆਏ ਹੋਏ ਹਨ, ਸੇਵਾਦਾਰ ਵੀ ਆਉਂਦੇ ਹਨ, ਉਹਨਾਂ ਨੇ ਦਰਸ਼ਨ ਵੀ ਕਰਨੇ ਹੁੰਦੇ ਹੈ, ਮੈਂ ਦੇਖ ਰਿਹਾ ਹਾਂ। ਧੰਨਾ ਸਿੰਘ ਤੇ ਉਹ ਜਰਮਨ ਦਾ ਗੋਰਾ ਦਰਬਾਰ ਸਾਹਿਬ ਦੀ ਪਰਕਰਮਾ ਵਿੱਚ ਹੀ ਸੌਂ ਗਏ। ਜਦੋਂ ਸਵੇਰ ਹੋਈ, ਅੰਮ੍ਰਿਤ ਵੇਲਾ ਹੋਇਆ, ਗੁਰੂ ਜੀ ਦੇ ਸੇਵਕ ਆਏ ਸੇਵਾ ਕਰਨ ਦੇ ਲਈ ਤੇ ਧੰਨਾ ਸਿੰਘ ਨੇ ਉਸ ਗੋਰੇ ਜਰਮਨ ਦੇ ਨੂੰ ਉਠਾਇਆ। ਤਾਂ ਜਦ ਉਹ ਗੋਰਾ ਉੱਠਿਆ ਤਾਂ ਉਸਨੇ ਸਿੰਘ ਬਾਲਟੀਆਂ ਲੈ ਕੇ ਦੁੱਧ ਦੀਆਂ ਬਾਲਟੀਆਂ ਨਾਲ ਦਰਬਾਰ ਸਾਹਿਬ ਨੂੰ ਜਾਂਦੇ ਵੇਖਿਆ ਤੇ ਉਹ ਨਾਲ ਹੀ ਸੇਵਾ ਕਰਵਾਉਣ ਲੱਗ ਗਿਆ ਤੇ ਉਹਨੇ ਆਪਣੀ ਕਮੀਜ਼ ਦੇ ਨਾਲ ਹੀ ਫਰਸ਼ ਸਾਫ਼ ਕੀਤੀ, ਸੇਵਾ ਕੀਤੀ। ਮਹਾਰਾਜ ਜਦੋਂ ਅਕਾਲ ਤਖਤ ਤੋਂ ਆ ਰਹੇ ਸੀ, ਫਿਰ ਉਹਨੇ ਵਾਪਸ ਪਾਲਕੀ ਨੂੰ ਮੋਢਾ ਦਿੱਤਾ। ਮਹਾਰਾਜ ਜੀ ਪ੍ਰਕਾਸ਼ ਹੋਏ, ਕੀਰਤਨ ਫਿਰ ਸ਼ੁਰੂ ਹੋਇਆ। ਉਸੇ ਹੀ ਤਰ੍ਹਾਂ ਉਸੇ ਹੀ ਹਿਸਾਬ ਦੇ ਨਾਲ ਫਿਰ ਦੁਬਾਰਾ ਕੀਰਤਨ ਦੇ ਵਿੱਚ ਜਰਮਨ ਭਾਸ਼ਾ ਵਿੱਚ ਹੋ ਰਿਹਾ ਸੀ। ਸਵੇਰ ਤੋਂ ਲੈ ਕੇ ਕੀਰਤਨ ਸੋਹਿਲਾ ਸਾਹਿਬ ਦੀ ਬਾਣੀ ਤੱਕ, ਸ਼ਾਮ ਤੱਕ ਉਹ ਉੱਥੇ ਹੀ ਬੈਠਾ ਰਿਹਾ, ਬਸ ਕੀਰਤਨ ਹੀ ਸੁਣਦਾ ਰਿਹਾ। ਤੇ ਸਾਧ ਸੰਗਤ ਜੀ, ਜਾਣ ਵੇਲੇ ਫਿਰ ਕੀ ਕਹਿੰਦਾ ਹੈ ਧੰਨਾ ਸਿੰਘ ਨੂੰ ਕਿ ਮੈਨੂੰ ਇਹ ਤੁਹਾਡੇ ਕਕਾਰ ਮਿਲ ਸਕਦੇ ਹਨ, ਮੈਨੂੰ ਕਕਾਰ ਖਰੀਦ ਕੇ ਤੁਸੀਂ ਲਿਆ ਕੇ ਦੇ ਸਕਦੇ ਹੋ? ਤਾਂ ਫਿਰ ਧੰਨਾ ਸਿੰਘ ਮਹਾਰਾਜ ਜੀ ਦੇ ਵੱਲੋਂ ਬਖਸ਼ੇ ਹੋਏ ਕਕਾਰ, ਕਿਰਪਾਨ, ਕੰਘਾ, ਕੜਾ, ਕਛਹਿਰਾ ਸਾਰੇ ਹੀ ਕਕਾਰ ਲੈ ਕੇ ਆ ਗਿਆ। ਕੁਝ ਸਮਾਂ ਹੋਇਆ, ਥੋੜ੍ਹੇ ਸਮੇਂ ਬਾਅਦ ਡਰਾਈਵਰ ਧੰਨਾ ਸਿੰਘ ਨੇ ਉਸ ਫੈਕਟਰੀ ਦੇ ਵਿੱਚੋਂ ਨੌਕਰੀ ਛੱਡ ਦਿੱਤੀ। ਸਮਾਂ ਬੀਤਿਆ, 4 ਸਾਲਾਂ ਬਾਅਦ 1978 ਦੇ ਵਿੱਚ ਉਹ ਮਸ਼ੀਨਾਂ ਦੁਬਾਰਾ ਖਰਾਬ ਹੋ ਗਈਆਂ। ਉਹਨਾਂ ਨੇ ਫਿਰ ਦੁਬਾਰਾ ਇੰਜੀਨੀਅਰ ਨੂੰ ਜਰਮਨ ਤੋਂ ਬੁਲਾਇਆ। ਉਸ ਜਰਮਨ ਤੋਂ ਆਏ ਇੰਜੀਨੀਅਰ ਨੇ ਫਿਰ ਧੰਨਾ ਸਿੰਘ ਨੂੰ ਸੱਦਿਆ। ਧੰਨਾ ਸਿੰਘ ਜਦੋਂ ਫੈਕਟਰੀ ਵਿੱਚ ਪਹੁੰਚਿਆ ਤੇ ਸਾਹਮਣੇ ਇੱਕ ਲੰਮੀ ਕੱਦ ਦਾ ਨਿਹੰਗ ਸਿੰਘ ਖੜ੍ਹਾ ਸੀ, ਜਿਹੜਾ ਕਿ ਬਹੁਤ ਹੀ ਵਧੀਆ ਖਾਲਸਾ ਸਜਿਆ ਹੋਇਆ ਸੀ। ਉਸਨੇ ਜਦੋਂ ਜਾ ਕੇ ਵੇਖਿਆ ਤੇ ਧੰਨਾ ਸਿੰਘ ਨੂੰ ਪਹਿਚਾਣ ਨਹੀਂ ਆਈ। ਫਿਰ ਉਸ ਖਾਲਸੇ ਨੇ ਦੱਸਿਆ ਕਿ ਮੈਂ ਉਹੀ ਹਾਂ ਜੋ 2-4 ਸਾਲ ਪਹਿਲਾਂ ਇੰਜੀਨੀਅਰ ਦੇ ਰੂਪ ਵਿੱਚ ਤੁਹਾਡੇ ਕੋਲ ਆਇਆ ਸੀ। ਮੈਂ ਖਾਲਸਾ ਸਜ ਚੁੱਕਾ ਹਾਂ। ਧੰਨਾ ਸਿੰਘ ਵੀ ਵੇਖ ਕੇ ਬੜਾ ਹੀ ਹੈਰਾਨ ਤੇ ਖੁਸ਼ ਹੋਇਆ। ਧੰਨਾ ਸਿੰਘ ਵੇਖ ਕੇ ਬੜਾ ਹੈਰਾਨ ਵੀ ਤੇ ਖੁਸ਼ ਵੀ ਹੋਇਆ। ਉਹ ਜਰਮਨ ਦਾ ਗੋਰਾ ਖਾਲਸਾ ਸਜ ਚੁੱਕਾ ਸੀ। ਧੰਨ ਗੁਰੂ ਰਾਮਦਾਸ ਜੀ ਦਾ ਸੇਵਕ ਵੀ ਬਣ ਚੁੱਕਾ ਸੀ। ਸਿੱਖੀ ਸਰੂਪ ਵਿੱਚ ਆ ਗਿਆ। 4 ਸਾਲਾਂ ਬਾਅਦ ਫਿਰ ਆਇਆ ਤੇ ਮਸ਼ੀਨਾਂ ਉਹਨੇ ਠੀਕ ਕਰ ਦਿੱਤੀਆਂ। 1978 ਦੇ ਵਿੱਚ ਉਹਨਾਂ ਦਾ ਮਿਲਾਪ ਫਿਰ ਹੋਇਆ ਤੇ ਸਾਧ ਸੰਗਤ ਜੀ, ਨਾ ਹੀ ਤਾਂ ਕਿਤੇ ਨੇ ਉਸ ਸਾਧ ਸੰਗਤ ਜੀ, ਨਾ ਹੀ ਉਸ ਗੋਰੇ ਨੂੰ ਕਿਸੇ ਨੇ ਆਖਿਆ ਸੀ ਕਿ ਤੂੰ ਖਾਲਸਾ ਸਜ ਜਾ, ਗੁਰੂ ਦੀ ਵਡਿਆਈ ਕਰ, ਗੁਰੂ ਦਾ ਸਤਿਕਾਰ ਕਰ। ਗੁਰੂ ਆਪਣੀ ਵਡਿਆਈ ਆਪ ਕਰਵਾਉਂਦੇ ਹਨ, ਆਪਣਾ ਸਤਿਕਾਰ ਆਪ ਕਰਵਾਉਂਦੇ ਹਨ, ਆਪ ਹੀ ਕਿਰਪਾ ਕਰਦੇ ਹਨ। ਸੋ ਸਾਧ ਸੰਗਤ ਜੀ, ਇਹ ਅਨੋਖਾ ਕੌਤਕ ਧੰਨ ਗੁਰੂ ਰਾਮਦਾਸ ਜੀ ਨੇ ਆਪ ਵਰਤਾਇਆ। ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਝਿਮ ਝਿਮ ਵਰਸੇ ਅੰਮ੍ਰਿਤ ਧਾਰਾ, ਜਿੱਥੇ ਅੰਮ੍ਰਿਤ ਦੀ ਧਾਰਾ ਵਰਸਦੀ ਹੈ। ਧੰਨ ਗੁਰੂ ਰਾਮਦਾਸ ਸਰੋਵਰ ਵਿੱਚ ਇਸ਼ਨਾਨ ਕਰਕੇ ਕਈਆਂ ਦੇ ਜੀਵਨ ਬਦਲ ਜਾਂਦੇ ਹਨ, ਪਰ ਜੇਕਰ ਅਸੀਂ ਉੱਥੇ ਜਾ ਕੇ ਇਸ਼ਨਾਨ ਕਰਕੇ ਆਪਣੇ ਜੀਵਨ ਦੇ ਵਿੱਚ ਦੋ ਪ੍ਰਣ ਕਰ ਲਈਏ ਕਿ ਨਾ ਹੀ ਅਸੀਂ ਅੱਜ ਤੋਂ ਕਿਸੇ ਦਾ ਦਿਲ ਦੁਖਾਉਣਾ ਹੈ, ਨਾ ਹੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਦੇ ਨਾਲ ਮਾੜੀ ਸ਼ਬਦਾਵਲੀ ਦੀ ਵਰਤੋਂ ਕਰਨੀ ਹੈ, ਤਾਂ ਕਿ ਸਾਨੂੰ ਵੀ ਅਗਲੇ ਬੰਨਿਓ ਮਾੜੀ ਸ਼ਬਦਾਵਲੀ ਮਿਲੇ, ਤੇ ਨਾ ਹੀ ਅਸੀਂ ਅੱਜ ਤੋਂ ਬਾਅਦ ਕਿਸੇ ਤੇ ਨਾਲ ਹੀ ਆਪਣੇ ਨਾਲ ਵਾਅਦਾ ਕਰੀਏ ਕਿ ਅਸੀਂ ਕਿਸੇ ਦਾ ਵੀ ਹੱਕ ਨਹੀਂ ਖਾਣਾ, ਤੇ ਨਾਲ ਹੀ ਨਾਲ ਇਹ ਵੀ ਸੋਚ ਲਈਏ ਕਿ ਅਸੀਂ ਗੁਰੂ ਵਾਲੇ ਬਣ ਜਾਈਏ। ਜੇਕਰ ਅਸੀਂ ਗੁਰੂ ਵਾਲੇ ਬਣ ਗਏ ਤਾਂ ਸਾਡੇ ਮਨ ਦੇ ਅੰਦਰ ਨਿਮਰਤਾ ਆਪਣੇ ਆਪ ਹੀ ਆ ਜਾਵੇਗੀ। ਨਾ ਅਸੀਂ ਕਿਸੇ ਬਾਰੇ ਮਾੜਾ ਸੋਚਾਂਗੇ ਤੇ ਨਾ ਹੀ ਸਾਡੇ ਦਿਲ ਵਿੱਚ ਖਿਆਲ ਆਵੇਗਾ ਤੇ ਨਾ ਹੀ ਫਿਰ ਸਾਨੂੰ ਉਲਟ ਕੋਈ ਸਾਨੂੰ ਮਾੜਾ ਸੋਚੇਗਾ, ਨਾ ਹੀ ਇਸ ਦੇ ਉਲਟ ਸਾਡੇ ਬਾਰੇ ਵੀ ਕੋਈ ਮਾੜਾ ਨਹੀਂ ਸੋਚੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।